ਕੁਝ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੇ ਪੰਜਾਬ ਦੀਆਂ,
ਮਹਿਲਾ ਪਰਸ ਦੇ ਨਾਲ ਦੂਰ ਜਾ
ਉਸ ਪੰਜਾਬ ਦੀਆਂ, ਉਸ ਬਦਲਾਅ ਦੀਆਂ ਜਿਸ ਨੇ ਜਨਤਾ ਨੂੰ ਸਹਿਮ ਚ ਪਾ ਦਿੱਤਾ। ਹਰ ਪਾਸੋਂ ਇੱਕ ਹੀ ਆਵਾਜ਼, ਕਿੱਥੇ ਹੈ ਜਨਤਾ ਸੁਰੱਖਿਅਤ?
50,000 ਰੁਪਏ ਨਾ ਦੇਣ ਤੇ ਇੱਕ ਸ਼ਖਸ ਨੇ ਘਰ ਦੇ ਉੱਪਰ ਆ ਕੇ ਫਾਇਰਿੰਗ ਕਰ ਦਿੱਤੀ।
ਪਾਣੀ ਦੀ ਵਾਰੀ ਲਗਾ ਰਹੇ ਪਿਓ ਪੁੱਤ ਦਾ ਗੋਲੀਆਂ ਤੇ ਕਹੀਆਂ ਮਾਰ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ।
ਫਿਰ ਵੇਲੇ ਆਪਣੇ ਕੰਮ ਤੇ ਜਾ ਰਹੀ ਇੱਕ ਮਹਿਲਾ ਦੇ ਨਾਲ ਲੁੱਟ ਦੀ ਕੋਸ਼ਿਸ਼ ਕੀਤੀ ਗਈ। ਦੋ ਲੁਟੇਰਿਆਂ ਨੇ ਬੇਖੌਫ ਹੋ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਘਰ ਦੇ ਆਲੇ ਦੁਆਲੇ ਨਜਾਇਜ਼ ਤੌਰ ਦੇ ਉੱਤੇ ਸ਼ਰਾਬ ਵੇਚੀ ਜਾ ਰਹੀ ਸੀ, ਜਿਸ ਦਾ ਵਿਰੋਧ ਉਸ ਦੇ ਪੁੱਤਰ ਦੇ ਵੱਲੋਂ ਜਦੋਂ ਕੀਤਾ ਗਿਆ ਤਾਂ ਉਸ ਦੇ ਬੇਟੇ ਦੇ ਉੱਤੇ ਸ਼ਰਾਬ ਤਸਕਰਾਂ ਨੇ ਹਮਲਾ ਕਰ ਦਿੱਤਾ।
ਕੁੰਭਕਰਨੀ ਨੀਂਦ 'ਚ ਸੁੱਤੀ ਸਰਕਾਰ ਦੇਵੇ ਇਸ ਦਾ ਜਵਾਬ ਕਿ ਕਿੱਥੇ ਹੈ ਜਨਤਾ ਸੁਰੱਖਿਅਤ?